ਕੋ ਲੁਧਿਆਣੇ ਦੇ ਲੋਕ ਪੱਪਾਪਾਰ ਨੇ ਲੋਕਲ ਕੈਂਡੀਡੇਟ ਹੋਣ ਦੇ ਕਰਕੇ ਲੋਕਲ ਉਮੀਦਵਾਰ ਹੋਣ ਦੇ ਨਾਤੇ ਸਾਰਾ ਪੰਜਾਬ ਸਾਰਾ ਲੁਧਿਆਣਾ ਪੱਪਾਪਾਰਾ ਲੁਧਿਆਣੇ ਨੂੰ ਪਿਆਰ ਕਰਨ ਵਾਲੇ ਲੁਧਿਆਣੇ ਦਾ ਵਿਕਾਸ ਚਾਉਣ ਵਾਲੇ ਲੁਧਿਆਣੇ ਦੀ ਤਰੱਕੀ ਕਰਨ ਵਾਲੇ ਚਾਉਣ ਵਾਲੇ ਸਾਰੇ ਸਾਡੇ ਨਾਲ ਸਿਹਰਦ ਲੋਕ ਸਿਆਣੇ ਲੋਕ ਉਹ ਸਾਡੇ ਨਾਲ ਨੇ ਜਿਹੜੇ ਤਮਾਸ਼ੀ ਵੀ ਨੇ ਉਹ ਦੂਜੇ ਪਾਸੇ ਇਸ ਕਰਕੇ ਸਾਡੇ ਨਾਲ ਚੰਗੇ ਲੋਕਾਂ ਦਾ ਇੱਕ ਕਾਫਲਾ ਵਾ ਔਰ ਉਹ ਕਾਫਲਾ ਇਹਨੂੰ ਜਿੱਤਵਾਲ ਲੈ ਕੇ ਜਾਊਗਾ। ਸੰਦੀਰ ਬਾਦਲ ਵੱਲੋਂ ਕੱਲ ਰੈਲੀਆਂ ਕੀਤੀ ਗਈਆਂ 3-4 ਲਗਾਤਾਰ ਇੱਕ ਦਮਾਰੀ ਖਲਕਦੇ ਵਿੱਚ ਲੱਗਦਾ ਹੈ ਕਿ ਹੁਣ ਜੋਸ਼ ਵੀ ਕਿਤੇ ਨਾ ਕਿਤੇ ਵਰਤਰਾ ਚ ਆ ਰਿਹਾ ਨਾ। ਦੇਖੋ ਕੱਲ ਪ੍ਰਧਾਨ ਜੀ ਇੱਥੇ ਸੀ। ਵੱਡੀਆਂ ਰੈਲੀਆਂ ਹੋਈਆਂ। ਉਹਦੇ باوجود ਅੱਜ ਨਾਮੀਨੇਸ਼ਨ ਫਾਰਮ ਭਰਨ ਵਾਸਤੇ ਅਸੀਂ ਇੱਕ ਸਿਰਫ ਫੇਸਬੁੱਕ ਤੇ ਪਾਇਆ ਸੀ। ਔਰ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਸਾਡੇ ਜਿਹੜੇ ਚਰਮਨੀ ਕਾਲੀ ਦਲ ਦੇ ਤੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਲੁਧਿਆਣੇ ਪਿਆਰ ਕਰਨ ਵਾਲੇ ਲੋਕ ਉੱਤੇ ਪਹੁੰਚੇ ਹੋਏ ਸੀ ਕਮਲਨਾਥ ਨੂੰ ਕ੍ਰੀਡਿਟ ਵੀ ਦਿੱਤੀ ਸੀ ਉਹਨੇ ਇੰਦਰਾ ਗਾਂਧੀ ਨੂੰ ਮੰਗਿਆ ਸੀ ਉਹਦੀ ਟੀ-ਸ਼ਰਟ ਪਾਈ ਸੀ ਇਸ ਕਰਕੇ ਲਿਆ ਲੁਧਿਆਣਾ ਪੰਜਾਬ ਔਰ ਸਿੱਖ ਆਵਾਮ ਇਹਨੂੰ ਬਿਲਕੁਲ ਪਸੰਦ ਨਹੀਂ ਕਰੂਗਾ ਬਿਲਕੁਲ ਲਾਇਕ ਨਹੀਂ ਕਰਦਾ ਕਿਉਂਕਿ ਬੰਦਾ ਖੱਪੀ ਆ ਸੈਂਸੀਅਰ ਨਹੀਂਗਾ ਸੀਰੀਅਸ ਕਿਸੇ ਮੈਟਰ ਨੂੰ ਨਹੀਂ ਲੈਂਦਾ ਰੌਲਾ ਪਾਉਣਾ ਖੱਪ ਪਾਉਣੀ ਔਰ ਇਹਦੀ ਜਿਹੜੀ ਪੰਜਾਬ ਪ੍ਰਤੀ ਪਹੁੰਚ ਆ ਉਹ ਬੜੀ ਮਾੜੀ ਆ ਦੇਖੋ ਇੱਕ ਵਡੀਆਂ-ਵਡੀਆਂ ਅਦਰਸ਼ਵਾਦੀ ਗੱਲਾਂ ਕਰਿਆ ਕਰਦੇ ਸੀ ਪੰਜਾਬ ਦਾ ਪਾਣੀ ਲੁੱਟ ਲਿਆ ਕਾਂਗਰਸ ਨੇ ਜੀ ਪੰਜਾਬ ਤੇ ਹਮਲਾ ਕਰਤਾ ਜੀ ਕਾਂਗਰਸ ਨੇ ਕਾਂਗਰਸ ਨੇ ਦਰਬਾਰ ਸਾਹਿਬ ਢਾ ਦਿੱਤਾ ਜੀ 84 ਦੇ ਵਿੱਚ ਸਾਡੇ ਦੰਗੇ ਕਰਾ ਦਿੱਤੇ ਜੀ ਵੱਡੀਆਂ-ਵੱਡੀਆਂ ਗੱਲਾਂ ਕਰਿਆ ਕਰਦੇ ਸੀ ਹੁਣ ਜਿਹੜੀ ਨਾ ਬਿੱਲੀ ਥੈਲੀੋਂ ਬਾਹਰ ਆ ਗਈ ਇਹ ਕਾਂਗਰਸੀ ਸੀ ਅਸਲ ਵਿੱਚ ਪਹਿਲਾਂ ਤੋਂ ਹੀ ਦਿਖਾਵਾ ਇਹਨਾਂ ਦਾ ਮਖੌਟਾ ਹੋਰ ਸੀ ਅੰਦਰੋਂ ਕਾਂਗਰਸੀ ਸੀ ਇਹਨਾਂ ਨੇ ਕਾਂਗਰਸ ਦੀ ਮਦਦ ਕੀਤੀ ਬਿੱਟੂ ਦੀ ਮਦਦ ਕੀਤੀ ਦੋ ਵਾਰ ਲੋਕ ਸਭਾ ਇਲੈਕਸ਼ਨ 2014 ਦੇ ਵਿੱਚ ਇਹਨਾਂ ਨੇ ਆਜ਼ਾਦ ਫਾਰਮ ਭਰ ਕੇ ਬਿੱਟੂ ਨੂੰ ਜਿਤਾਇਆ ਫਿਰ ਇਹਨਾਂ ਨੇ 2019 ਦੀ ਇਲੈਕਸ਼ਨ ਵਿੱਚ ਆਜ਼ਾਦ ਫਾਰਮ ਭਰ ਕੇ ਬਿੱਟੂ ਨੂੰ ਜਿਤਾਇਆ ਇਹ ਕਹਿਣ ਨੂੰ ਤੇ ਦਿਖਾਉਣ ਨੂੰ ਕਾਂਗਰਸ ਵੋਧੀ ਸੀ ਪਰ ਅੰਦਰੋਂ ਕਾਂਗਰਸ ਨਾਲ ਲੜੇ ਹੋਏ ਸੀ ਔਰ ਕਹਿਣ ਨੂੰ ਇਹ ਵੀ ਇਹ ਸਿਖਾ ਸੀ ਕਹਿਣ ਨੂੰ ਸਿੱਖਨੇ ਪਰ ਅੰਦਰੋਂ ਇਹ ਕਾਂਗਰਸ ਦੇ ਭਗਤ ਸੀਗੇ ਔਰ ਕਾਂਗਰਸ ਨੂੰ ਜਿਤਾਉਣ ਵਾਸਤੇ ਕੰਮ ਕਰਦੇ ਸੀ ਅੱਜ ਕਾਂਗਰਸ ਦੇ ਵਿੱਚ ਸਿੱਧੇ ਤੌਰ ਤੇ ਚਲੇ ਗਏ ਕੋਈ ਫਰਕ ਪਊਗਾ ਦੂਜੀ ਵਾਰ ਆਈ ਸੀ ਦੂਜੇ ਨੰਬਰ ਤੇ ਆਈ ਸੀ ਪਿਛਲੀ ਵਾਰੀ ਕੋਈ ਫਰਕ ਲੱਗਦਾ ਵੀ ਲੋਕ ਲੋਕ ਭਲੇਖੇ ਵਿੱਚ ਸੀ ਲੋਕਾਂ ਦਾ ਭਲੇਖਾ ਦੂਰ ਹੋ ਗਿਆ